ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਆਪ ਦਾ ਸਵਾਗਤ Sarabjitvlog ਵਿੱਚ। ਅੱਛਾ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਦਿਨ ਹੈਗਾ ਜੀ ਇਹ ਬੁੱਧਵਾਰ ਦਾ ਤੇ ਦੁਪਹਿਰ ਦਾ ਟਾਈਮ ਹੋ ਗਿਆ ਹੈ ਗਿਆਰਾਂ ਵਜੇ ਦਾ, ਗਿਆਰਾਂ ਵੱਜ ਚੁੱਕੇ ਨੇ। ਤੇ ਮੈਂ ਇੱਥੇ ਇੱਥੇ ਮੈਂ ਮਿੱਠੇ ਚੌਲ ਬਣਾ ਰਹੀ ਹਾਂ। ਇਹਨਾਂ ਨੂੰ ਮੈਂ ਪਾਣੀ 'ਚ, ਸਿੰਪਲ ਪਾਣੀ 'ਚ ਉਬਾਲ ਲਾਂਗੀ ਪਹਿਲਾਂ ਤੇ ਇਹਨਾਂ ਨੂੰ ਮੈਂ ਤੜਕਾ ਲਾਵਾਂਗੀ ਚੌਲਾਂ ਨੂੰ। ਇਹ ਮੈਂ ਡਰਾਈ ਫਰੂਟ ਵਗੈਰਾ ਕੱਟ ਕੇ ਰੱਖਿਆ ਹੋਇਆ ਹੈ ਤੇ ਇੱਧਰ ਮੈਂ ਨਿਊਟਰੀ ਨੂੰ ਭਿਓ ਕੇ ਰੱਖਿਆ ਹੈ, ਇਹ ਨਿਊਟਰੀ ਦੀ ਸਬਜ਼ੀ ਬਣਾਉਣੀ ਹੈ। ਇੱਧਰ ਮੈਂ ਰਾਜਮਾ ਰੱਖੇ ਹੋਏ ਨੇ ਤੇ ਮੈਂ ਕਿਹਾ ਚਲੋ ਤੜਕੇ ਦੇ ਕੰਮ ਹੋ ਗਏ ਸ਼ੁਰੂ ਜੀ। ਤੇ ਮੈਂ ਬਣਾ ਰਹੀ ਹਾਂ ਮਿੱਠੇ ਚੌਲ ਤੇ ਬਣੇ ਰਹੋ ਤੇ ਆਸਾਨ ਤਰੀਕੇ ਨਾਲ ਬਣਾ ਰਹੀ ਹਾਂ। ਅਗਰ ਤੁਹਾਨੂੰ ਮੇਰੀ ਰੈਸਪੀ ਅੱਛੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਵੀ ਕਰਨਾ। ਤੇ ਮੈਂ ਕਿਹਾ ਚਲੋ ਫਰੈਂਡਸ ਨਾਲ ਸ਼ੇਅਰ ਕਰ ਦਿੰਦੇ। ਬਾਕੀ ਡਸਟਿੰਗ ਵਗੈਰਾ ਸਾਰੀ ਮੈਂ ਕਰ ਲਈ ਆ, ਸਾਰੇ ਕੰਮ ਕਿਚਨ ਦੇ ਅੱਜ ਡੱਬੇ ਵਗੈਰਾ ਇਹ ਸਾਰੇ ਮੈਂ ਸਾਫ਼ ਕੀਤੇ ਨੇ, ਸਾਰੇ ਧੋਤੇ ਨੇ ਤੇ ਸਵੇਰ ਦੀ ਮੈਂ ਲੱਗੀ ਹੋਈ ਸੀਗੀ ਤੇ ਅੱਜ ਮੈਂ ਲਾਈਵ ਵੀ ਆਈ ਸੀ ਸਵੇਰੇ ਸਵੇਰੇ। ਚਲੋ ਬਣੇ ਰਹੋ, ਹੁਣ ਬਣਾਉਂਦੇ ਅਸੀਂ ਰਾਈਸ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਬਣਾਉਂਦੇ ਆ।
ਹਾਂਜੀ ਫਰੈਂਡਸ, ਇੱਥੇ ਮੈਂ ਚੌਲ ਰੱਖ ਦਿੱਤੇ ਸੀ ਤੇ ਇਹਨਾਂ ਨੂੰ ਚੌਲਾਂ ਨੂੰ ਮੈਂ ਪਹਿਲਾਂ ਕਲਰ ਪਾ ਕੇ ਥੋੜ੍ਹਾ ਜਿਹਾ ਤੇ ਪਾਣੀ ਪਾ ਕੇ ਉਹਦੇ 'ਚ ਮਿਕਸ ਕਰਤਾ ਅਤੇ ਫਿਰ ਮੈਂ ਚੌਲਾਂ ਨੂੰ ਉਬਾਲ ਲਿਆ ਸੀ। ਅਤੇ ਇੱਕ ਕਣੀ ਮੈਂ ਜਦੋਂ ਚੌਲ ਰਹਿ ਗਏ ਸੀ ਉਦੋਂ ਮੈਂ ਇਹਨਾਂ ਨੂੰ ਮਤਲਬ ਇਹਨਾਂ ਨੂੰ ਬੰਦ ਕਰ ਦਿੱਤਾ ਸੀ ਅਤੇ ਫਿਰ ਮੈਂ ਇਹਨਾਂ ਨੂੰ ਨਿਚੋੜ ਕੇ ਰੱਖ ਲਿਆ। ਅਤੇ ਇੱਧਰ ਮੈਂ ਰੱਖਤੀ ਕੜਾਹੀ, ਕੜਾਹੀ ਵਿੱਚ ਪਾਵਾਂਗੇ ਦੇਸੀ ਘਿਓ ਅਤੇ ਦੋ ਤਿੰਨ ਵੱਡੇ ਚਮਚ ਮੈਂ ਦੇਸੀ ਘਿਓ ਪਾਏ ਸੀਗੇ। ਅਤੇ ਡਰਾਈ ਫਰੂਟ ਵਿੱਚ ਮੈਂ ਪਾਇਆ ਸੀਗਾ ਪਿਸਤਾ ਔਰ ਬਦਾਮ ਸੀਗੇ, ਦਸ ਕੁ ਬਦਾਮ ਸੀਗੇ, ਪਿਸਤਾ ਸੀ ਥੋੜ੍ਹਾ ਜਿਹਾ ਅਤੇ ਵਿੱਚ ਚਾਰੇ ਮਗਜ਼ ਸੀਗੇ ਅਤੇ ਨਾਲ ਸੌਗੀ ਥੋੜ੍ਹੀ ਪਾ ਦਿੱਤੀ। ਨਾਲ ਮੈਂ ਪੰਪਕਿਨ ਸੀਡਸ ਦੂਸਰੇ ਸਨਫਲਾਵਰ ਸੀਡਸ ਪਏ ਸੀ, ਉਹ ਵੀ ਮੈਂ ਸਾਰੇ ਮਿਕਸ ਕਰਕੇ ਕ ਪਾ ਦਿੱਤੇ ਸੀ। ਅਤੇ ਖੋਪੇ ਦੀ ਗਿਰੀ ਵੀ ਮੈਂ ਕੱਟ ਕੇ ਥੋੜ੍ਹੀ ਥੋੜ੍ਹੀ ਪਾਵਾਂਗੀ, ਥੋੜ੍ਹੀ ਮੈਂ ਬਰੀਕ ਕਰ ਲਈ ਸੀਗੀ ਅਤੇ ਥੋੜ੍ਹੀ ਮੈਂ ਕੱਟ ਕੇ ਵਿੱਚ ਪਾਈ ਸੀ। ਅਤੇ ਮੋਟੀ ਇਲਾਚੀ ਦੇ ਦਾਣੇ ਉਹਨਾਂ ਨੂੰ ਕੱਟ ਕੇ ਨਾਲ ਹੀ ਮੈਂ ਵਿੱਚ ਪਾ ਲਾਂਗੀ। ਸਭ ਤੋਂ ਪਹਿਲਾਂ ਮੈਂ ਪਾਵਾਂਗੀ ਵਿੱਚ ਮੋਟੀ ਇਲਾਚੀ ਦੇ ਦਾਣੇ ਅਤੇ ਨਾਲ ਹੀ ਵਿੱਚ ਪਾ ਦਾਂਗੇ ਲੌਂਗ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਵਿੱਚ ਪਾਵਾਂਗੇ। ਉਹਦੇ ਨਾਲ ਬੜਾ ਹੀ ਵਧੀਆ ਟੇਸਟ ਬਣਦਾ ਹੈ ਚੌਲਾਂ ਦਾ, ਕਿਉਂਕਿ ਜਦੋਂ ਚੌਲਾਂ ਦੇ ਵਿੱਚ ਅਸੀਂ ਕਾਲੀ ਮਿਰਚ ਪਾ ਦਈਏ ਨਾ, ਉਹਦੇ ਨਾਲ ਚਾਵਲ ਜਿਹੜੇ ਮਾੜੇ ਨਹੀਂ ਲੱਗਦੇ, ਗਲੇ 'ਚ ਖਰਾਸ਼ ਨਹੀਂ ਕਰਦੇ। ਜਿਨ੍ਹਾਂ ਨੂੰ ਨਜ਼ਲਾ ਵਗੈਰਾ ਹੁੰਦਾ, ਉਹਨਾਂ ਨੂੰ ਨਜ਼ਲਾ ਵਗੈਰਾ ਮਤਲਬ ਚੌਲਾਂ ਤੋਂ ਕਹਿ ਦਿੰਦੇ ਨੇ ਕਿ ਬਹੁਤ ਜ਼ਿਆਦਾ ਹੁੰਦਾ, ਪਰ ਇਹਦੇ ਨਾਲ ਹੁੰਦਾ ਨਹੀਂ ਆ ਜੇ ਕਾਲੀ ਮਿਰਚ ਥੋੜ੍ਹੀ ਜਿਹੀ ਪਾ ਦਿਉ। ਅਤੇ ਇਹ ਵੀ ਰਾਮਬਾਗ ਆ ਇੱਕ ਵਾਰੀ, ਕਾਲੀ ਮਿਰਚ ਬੜੇ ਰੋਗਾਂ ਦਾ ਕਰਦੀ ਹੈ। ਅਤੇ ਲਓ ਜੀ, ਇਹ 'ਚ ਮੈਂ ਪਾਤੀ ਮੋਟੀ ਇਲਾਚੀ ਅਤੇ ਨਾਲ ਥੋੜ੍ਹੇ ਜਿਹੇ ਲੌਂਗ ਪਾ ਦਾਂਗੀ ਹੁਣ ਮੈਂ। ਅਤੇ ਨਾਲ ਹੀ ਡਰਾਈ ਫਰੂਟ ਮੈਂ ਸਾਰਾ ਜਿਹੜਾ ਇਹ ਪਹਿਲਾਂ ਹੀ ਪਾ ਦਾਂ। ਕਈ ਤਾਂ ਭੈਣਾਂ ਬਾਅਦ ਵਿੱਚ ਪਾਉਂਦੀਆਂ ਨੇ ਚਾਵਲਾਂ ਦੇ ਉੱਤੇ, ਪਰ ਮੈਂ ਇਹਨੂੰ ਕਿ ਡਰਾਈ ਰੋਸਟ ਥੋੜ੍ਹਾ ਜਿਹਾ ਮੈਂ ਇਹਦੇ 'ਚ ਘਿਓ ਦੇ ਵਿੱਚ ਰੋਸਟ ਕਰ ਲੈਂਦੀ ਹਾਂ। ਡਰਾਈ ਰੋਸਟ ਨਹੀਂ ਕੀਤਾ ਵੈਸੇ, ਘਿਓ ਦੇ ਵਿੱਚ ਹੀ ਮੈਂ ਰੋਸਟ ਕਰ ਲਿਆ ਸੀਗਾ। ਅਤੇ ਇਹ ਕਾਲੀ ਮਿਰਚ ਥੋੜ੍ਹੀ ਜਿਹੀ ਮੈਂ ਪਾ ਦਿੱਤੀ। ਅਤੇ ਫਿਰ ਉਸ ਤੋਂ ਬਾਅਦ ਜਿਹੜੇ ਮੈਂ ਚਾਵਲ ਸੀ, ਇੱਕ ਕਣੀ ਰੱਖੀ ਹੋਈ ਸੀਗੀ, ਉਹਨਾਂ ਨੂੰ ਵਿੱਚ ਮੈਂ ਤੜਕੇ ਦੇ ਵਿੱਚ ਇੱਦਾਂ ਇਹਨਾਂ ਨੂੰ ਤੜਕਾ ਲਗਾ ਦਾਂਗੀ। ਅਤੇ ਆਹ ਦੇਖੋ ਜੀ, ਮੈਂ ਹੁਣ ਇਹਨਾਂ ਵਿੱਚ ਪਾਉਣ ਲੱਗੀ ਹਾਂ ਜਿੰਨਾ ਵੀ ਮੈਂ ਡਰਾਈ ਫਰੂਟ ਸੀ ਸਾਰਾ ਇਹਨਾਂ ਨੂੰ, ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਮੈਂ ਰੋਸਟ ਕਰ ਲਾਂਗੀ, ਭੁੰਨ ਲਾਂਗੀ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਬਰਾਊਨ ਜੇ ਕਰਕੇ। ਅਤੇ ਇਹਦੇ ਨਾਲ ਥੋੜ੍ਹਾ ਜਿਹਾ ਪੱਕੇ ਹੋਏ ਜਿੰਨੇ ਵੀ ਡਰਾਈ ਫਰੂਟ ਪਾਓ ਤਾਂ ਬੜੇ ਟੇਸਟ ਲੱਗਦੇ ਆ। ਅਤੇ ਵੈਸੇ ਤਾਂ ਕਈ ਭੈਣਾਂ ਉੱਪਰੋਂ ਹੀ ਪਾ ਦਿੰਦੀਆਂ ਨੇ, ਅਤੇ ਮੈਂ ਕਿਹਾ ਚਲੋ ਅੱਜ ਮਿੱਠੇ ਚੌਲ ਬਣਾਉਣ ਲੱਗੇ ਸੀ, ਭੈਣਾਂ ਦੇ ਨਾਲ ਮੈਂ ਇਹ ਰੈਸਪੀ ਸ਼ੁਰੂ ਸ਼ੇਅਰ ਜ਼ਰੂਰ ਕਰਦੀ ਹਾਂ। ਅਤੇ ਜੇ ਮੇਰੀ ਇਹ ਰੈਸਪੀ ਤੁਹਾਨੂੰ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਤੁਹਾਡੇ ਇੱਕ ਲਾਈਕ ਦੇ ਨਾਲ, ਸ਼ੇਅਰ ਕਰਨ ਦੇ ਨਾਲ ਬਹੁਤ ਅੱਛਾ ਲੱਗਦਾ, ਮੋਟੀਵੇਸ਼ਨ ਮਿਲਦਾ ਕਿ ਅੱਗੇ ਤੋਂ ਹੋਰ ਕੰਮ ਵਧੀਆ ਕਰੀਏ। ਅਤੇ ਮੇਰੇ ਭੈਣ ਭਰਾ ਬਹੁਤ ਮੇਰੇ ਨਾਲ ਜੁੜੇ ਹੋਏ ਨੇ, ਬੜਾ ਬੜਾ ਧੰਨਵਾਦ ਹੈ ਉਹਨਾਂ ਸਾਰਿਆਂ ਦਾ। ਅਤੇ ਲਓ ਜੀ, ਇੱਥੇ ਮੈਂ ਫਰਿੱਜ 'ਚੋਂ ਖੋਪਾ ਯਾਦ ਆ ਗਿਆ, ਖੋਪਾ ਨਹੀਂ ਸੀ ਮੈਂ ਕੱਟਿਆ। ਮੈਂ ਕਿਹਾ ਚਲੋ ਖੋਪਾ ਵੀ ਨਾਲ ਹੀ ਪਾ ਦਿੰਦੇ ਹਾਂ, ਨਾਰੀਅਲ ਦੀ ਗਿਰੀ। ਵੈਸੇ ਤਾਂ ਕੱਚਾ ਨਾਰੀਅਲ ਵੀ ਹੈਗਾ ਸੀ, ਪਰ ਮੈਂ ਕਿਹਾ ਨਹੀਂ, ਕੱਚਾ ਨਾਰੀਅਲ ਨਹੀਂ ਪਾਉਣਾ, ਜਿਹੜੀ ਦੂਸਰੀ ਖੋਪਾ ਹੁੰਦਾ ਉਹਨੂੰ ਪਾਵਾਂਗੇ। ਅਤੇ ਇਹਦੇ 'ਚ ਮੈਂ ਮਗਜ਼ ਵੀ ਕੱਢ ਲਿਆਈ ਸੀ ਫਰਿੱਜ 'ਚੋਂ। ਅਤੇ ਮੈਂ ਨਾ ਸਾਰੇ ਡਰਾਈ ਫਰੂਟ ਜਿੰਨੇ ਵੀ ਹੈਗੇ ਨਾ, ਉਹ ਮੈਂ ਨਾ ਫਰਿੱਜ 'ਚ ਹੀ ਰੱਖ ਦਿੰਦੀ ਹੁੰਦੀ, ਕਿਉਂਕਿ ਇਹਦੇ ਨਾਲ ਕਈ ਵਾਰੀ ਉੱਲੀ ਵਗੈਰਾ ਨਹੀਂ ਲੱਗਦੀ, ਖਰਾਬ ਨਹੀਂ ਹੁੰਦੇ। ਅਤੇ ਇੱਥੇ ਪਹਿਲਾਂ ਮੈਂ ਇੱਦਾਂ ਕਰ ਰਹੀ ਸੀ ਕੱਦੂਕਸ਼ ਖੋਪੇ ਨੂੰ, ਫਿਰ ਮੈਂ ਕਿਹਾ ਚਲੋ ਥੋੜ੍ਹੇ ਥੋੜ੍ਹਾ ਜਿਹਾ ਇੱਦਾਂ ਪਾਇਆ ਸੀ, ਥੋੜ੍ਹਾ ਮੈਂ ਕੱਟ ਕੇ ਵੱਡਾ ਵੱਡਾ ਪਾ ਦਾਂਗੀ, ਅਤੇ ਇਹਦੇ ਨਾਲ ਬਹੁਤ ਟੇਸਟ ਲੱਗਦਾ। ਅਤੇ ਇਹ ਫਿਰ ਜਿਹੜੇ ਚੌਲ ਸੀ, ਮੈਂ ਇਹਦੇ ਨਾਲ ਇੱਦਾਂ ਹੀ ਸਾਰੇ ਜਿਹੜੇ ਉਬਾਲੇ ਹੋਏ ਚਾਵਲ ਸੀ ਨਾ, ਜਿਹੜੇ ਇੱਕ ਕਣੀ ਰਹਿ ਗਏ ਸੀ, ਉਹ ਮੈਂ ਪਾ ਦਾਂਗੀ। ਇਹ 'ਚ ਮੈਂ ਪੰਪਕਿਨ ਸੀਡ ਅਤੇ ਇਸ ਜਿਹੜੇ ਆ ਦੂਸਰੇ ਸੀਡਸ ਸਾਰੇ ਪਾ ਦਿੱਤੇ ਸੀ। ਅਤੇ ਇਹਦੇ ਨਾਲ ਥੋੜ੍ਹੇ ਚਾਵਲ ਬਹੁਤ ਵਧੀਆ ਬਣ ਜਾਂਦੇ। ਨਾਲੇ ਤਾਂ ਅੱਜ ਕੱਲ੍ਹ ਸਰਦੀਆਂ ਨੇ, ਸਰਦੀਆਂ ਵਿੱਚ ਬੱਚਿਆਂ ਨੂੰ ਇੱਦਾਂ ਡਰਾਈ ਫਰੂਟ ਪਾ ਕੇ ਇੱਦਾਂ ਚੀਜ਼ ਖਾ ਲੈਂਦੇ ਨੇ। ਅਤੇ ਮੈਂ ਅੱਜ ਚਲੋ ਮੈਂ ਕਿਹਾ ਚਲੋ ਬਣਾ ਦਿੰਦੇ ਹਾਂ ਬੱਚਿਆਂ ਨੂੰ। ਅਤੇ ਕੱਲ੍ਹ ਮੈਂ ਬਣਾਇਆ ਸੀ ਪ੍ਰਸ਼ਾਦ, ਅਤੇ ਉਹਦੀ ਵੀਡੀਓ ਮੈਂ ਕੱਲ੍ਹ ਪਾਵਾਂਗੀ। ਮੈਂ ਕਿਹਾ ਚਲੋ ਅੱਜ ਇਹ ਬਣਾਈ, ਅੱਜ ਇਹਦੀ ਵੀਡੀਓ ਪਹਿਲਾਂ ਇਹੀ ਪਾ ਦਿੰਦੇ ਹਾਂ। ਅਤੇ ਚਾਵਲ ਜਿਹੜੇ ਸੀਗੇ ਬਾਸਮਤੀ ਦੀਆਂ ਕਣੀਆਂ ਸੀ, ਲੰਬੇ ਚਾਵਲ ਨਹੀਂ ਸੀਗੇ, ਇਹ ਬਾਸਮਤੀ ਦੀਆਂ ਕਣੀਆਂ ਸੀਗੀਆਂ। ਅਤੇ ਇਹ ਮੈਂ ਵੇਖੋ ਚਾਵਲ ਵਿੱਚ ਮੈਂ ਇਹਦੇ ਵਿੱਚ ਤੜਕੇ 'ਚ ਪਾ ਦਿੱਤੇ, ਅਤੇ ਇਹ ਵੀ ਜਿਹੜੇ ਪਤੀਲੇ 'ਚ ਉਹ ਵੀ ਸਾਰੇ ਪਾ ਦਿੰਦੇ ਹਾਂ। ਅਤੇ ਜਿਹੜੀ ਚੀਨੀ, ਵੈਸੇ ਤਾਂ ਇੱਕ ਦੋ ਕੌਲੀਆਂ ਚਾਵਲ ਹੋਣ ਤਾਂ ਇੱਕ ਕੌਲੀ ਚੀਨੀ ਮੈਂ ਪਾਉਂਦੀ ਹੁੰਦੀ ਹਾਂ, ਅਤੇ ਪਰ ਇਹ ਬੂਰਾ ਚੀਨੀ ਸੀਗੀ, ਅਤੇ ਇਸ ਕਰਕੇ ਮੈਂ ਚੀਨੀ ਥੋੜ੍ਹੀ ਘੱਟ ਹੀ ਪਾਉਣੀ, ਕਿ ਹਸਬੈਂਡ ਨੇ ਵੀ ਖਾਣੇ ਸੀ, ਉਹਨਾਂ ਨੂੰ ਡਾ ਡਾਇਬਿਟੀ ਹੈਗੀ ਆ, ਅਤੇ ਇਸ ਕਰਕੇ ਮੈਂ ਥੋੜ੍ਹੀ ਚੀਨੀ ਘੱਟ ਪਾਉਂਗੀ। ਪਰ ਬਹੁਤ ਸਵਾਦ ਚਾਵਲ ਬਣੇ ਸੀ, ਇੰਨੇ ਸਵਾਦ ਚਾਵਲ ਬਣੇ ਸੀ ਨਾ ਕਿ ਮਤਲਬ ਬਹੁਤ ਜ਼ਿਆਦਾ ਚੀਨੀ ਨਹੀਂ ਸੀ, ਮੈਂ ਠੀਕ ਸੀਗੀ। ਅਤੇ ਇਹਦੇ ਵਿੱਚ ਮੈਂ ਚੀਨੀ ਆਪਣੇ ਅੰਦਾਜ਼ੇ ਨਾਲ ਹੀ ਪਾਈ ਹੈ, ਤੁਸੀਂ ਜੇ ਪਾਉਣੀ ਹੈ ਤਾਂ ਇੱਕ ਕੌਲੀ ਪਾ ਸਕਦੇ ਹੋ। ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਫਿਰ ਇਹਨੂੰ ਦੱਬੂ ਦੇ ਜਿਹਨੂੰ ਕਹਿ ਦਿੰਦੇ ਆ ਪੰਜਾਬੀ 'ਚ ਦੱਬੂ ਦੇਣਾ, ਢੱਕ ਦੇਣਾ। ਪਹਿਲਾਂ ਬੀਬੀਆਂ ਪੋਣੇ ਦੇ ਉੱਤੇ ਰੱਖ ਕੇ ਅਤੇ ਅੱਧੀ ਚੀਜ਼ ਜਿੱਦਾਂ ਚਾਵਲ ਗਲਦੇ ਨਹੀਂ ਸੀਗੇ, ਉਹਨਾਂ ਨੂੰ ਸਪੇਸ਼ਨ ਲਾਹ ਦੇਣੀ ਅਤੇ ਇੱਦਾਂ ਰੱਖ ਦਿੰਦੇ ਹੁੰਦੇ ਸੀ, ਅਤੇ ਉਹਨੂੰ ਕਹਿੰਦੇ ਸੀ ਦੱਬੂ। ਅਤੇ ਇਹ ਵਾ ਜੀ, ਇਹ ਮੈਂ ਚੀਨੀ ਪਾ ਤੀ, ਚੀਨੀ ਬਰੀਕ ਹੈ, ਪੀਸੀ ਹੋਈ ਬੂਰਾ ਖੰਡ ਹੈ। ਅਤੇ ਇਹਨੂੰ ਇੱਦਾਂ ਕਰਕੇ ਅਤੇ ਫਿਰ ਮੈਂ ਇਹਨੂੰ ਢੱਕਣ ਦੇ ਕੇ ਮੈਂ ਇਹਨੂੰ ਰੱਖ ਦਾਂਗੀ। ਅਤੇ ਥੋੜ੍ਹੇ ਫਿਰ ਮੈਂ ਸਿੰਮ 'ਤੇ ਰੱਖਿਆ ਵਾ। ਕਈ ਵਾਰ ਮੈਂ ਤਵਾ ਥੱਲੇ ਰੱਖ ਦਿੰਦੀ ਹੁੰਦੀ ਹਾਂ। ਤਵੇ ਦਾ ਇੱਦਾਂ ਹੁੰਦਾ ਕਿ ਤਵਾ ਇੱਕ ਵਾਰੀ ਗਰਮ ਹੋ ਜੇ ਅਤੇ ਉਹ ਹੌਲੀ ਹੌਲੀ ਠੰਡਾ ਹੁੰਦਾ, ਨੋਨ ਸਟਿਕ ਦਾ ਤਵਾ ਜਿਹੜਾ ਹੁੰਦਾ, ਬਾਅਦ ਵਿੱਚ ਇੱਦਾਂ ਥੱਲਿਓਂ ਬੰਦ ਕਰ ਦਿਉ ਅਤੇ ਉਹਦੇ ਸੇਕ ਦੇ ਨਾਲ ਹੀ ਚਾਵਲ ਜਿਹੜੇ ਸਾਰੇ ਰਲ ਜਾਂਦੇ ਨੇ। ਇੱਦਾਂ ਵੀ ਕਰ ਲਈਦਾ। ਅਤੇ ਮੈਂ ਪਰ ਥੋੜ੍ਹੇ ਜਿੰਨੇ ਕਣੀ ਮੈਂ ਇੱਕ ਰੱਖੀ ਹੋਈ ਸੀ, ਥੋੜ੍ਹੇ ਜਿੰਨੇ ਸਖਤ ਸਖਤ ਸੀਗੇ, ਅਤੇ ਇਸ ਕਰਕੇ ਮੈਂ ਥੋੜ੍ਹਾ ਜਿਹੜਾ ਗੈਸ ਸੀ ਔਨ ਹੀ ਰੱਖਿਆ। ਦ ਦੋ ਤਿੰਨ ਮਿੰਟ ਮਤਲਬ ਗੈ ਗੈਸ ਨੂੰ ਪਹਿਲਾਂ ਜ਼ਿਆਦਾ ਕਰਕੇ ਕਿ ਚੀਨੀ ਜਿਹੜੀ ਮਿਕਸ ਹੋ ਜੇ, ਫਿਰ ਥੋੜ੍ਹੀ ਘੱਟ ਕਰ ਦਿੱਤੀ ਸੀ। ਅਤੇ ਫਿਰ ਚੌਲ ਇੰਨੇ ਵਧੀਆ ਬਣੇ ਨਾ ਅੱਜ, ਇੰਨੇ ਅੱਛੇ ਚੌਲ ਬਣੇ ਅਤੇ ਇੰਨੀ ਸੋਹਣੇ, ਰੰਗ ਵੀ ਬਹੁਤ ਸੋਹਣਾ ਲੱਗ ਰਿਹਾ। ਅਤੇ ਹੁਣ ਪਤਾ ਨਹੀਂ ਇਹਦੇ ਵੀਡੀਓ ਕਰਕੇ ਪਿੱਛੋਂ ਲਾਈਟ ਪੈਂਦੀ, ਮੇਰੀ ਕਿਚਨ ਦੇ ਵਿੱਚ ਦੋਨੋਂ ਸਾਈਡ 'ਤੇ ਧੁੱਪ ਅਤੇ ਇਹ ਵਾਈਟ ਵਾਈਟ ਜਿਹਾ ਥੋੜ੍ਹਾ ਲੱਗ ਰਿਹਾ। ਵੈਸੇ ਪੀਲੇ ਚਾਵਲ ਬਹੁਤ ਸਵਾਦ ਬਣੇ, ਚਾਵਲ ਇੰਨੇ ਸਵਾਦ ਚਾਵਲ ਬਣੇ ਨਾ, ਅਤੇ ਮੈਂ ਤਾਂ ਹੀ ਮੈਂ ਕਿਹਾ ਆਪਣੀਆਂ ਭੈਣਾਂ ਨੂੰ ਮੈਂ ਸ਼ੇਅਰ ਕਰ ਦਿੰਦੇ ਹਾਂ। ਜੇ ਤੁਹਾਨੂੰ ਥੋੜ੍ਹੀ ਜਿਹੀ ਮੇਰੀ ਵੀਡੀਓ 'ਚ ਅੱਛੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਚੌਲ ਹੋ ਕੇ ਬਣ ਕੇ ਹੋ ਜਾਣੇ ਤਿਆਰ ਅਤੇ ਆ ਜਾਓ ਜਿਹਨੇ ਜਿੰਨੇ ਖਾਣੇ ਨੇ। ਅਤੇ ਬੜਾ ਅੱਛਾ ਲੱਗਦਾ ਜਦੋਂ ਤੁਸੀਂ ਸਾਰੇ ਜਾਣੇ ਇੰਨਾ ਪਿਆਰ ਦੇ ਰਹੇ ਭੈਣ ਭਰਾ। ਅਤੇ ਮੈਂ ਅੱਜ ਕੱਲ੍ਹ ਲਾਈਵ ਵੀ ਆ ਰਹੀ ਹਾਂ, ਲਾਈਵ 'ਚ ਵੀ ਮੇਰੇ ਬਹੁਤ ਜਾਣੇ ਜੁੜ ਰਹੇ ਨੇ ਮੇਰੇ ਨਾਲ, ਬੜੀਆਂ ਭੈਣਾਂ ਪੰਜਾਬ ਤੋਂ ਜੁੜ ਰਹੀਆਂ ਨੇ। ਅਤੇ ਗੱਲ ਕਰਦੇ ਹਾਂ ਇੱਕ ਨਾਲ ਮੈਂ ਤੁਹਾਡੇ ਨਾਲ ਦੱਸਣੀ ਚਾਹ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਤੁਸੀਂ ਕਿਸੇ ਦੇ ਚੈਨਲਾਂ 'ਤੇ ਜਾ ਕੇ, ਸਾਰੀਆਂ ਭੈਣਾਂ ਬਹੁਤ ਮਿਹਨਤ ਕਰ ਰਹੀਆਂ, ਅਤੇ ਮੈਂ ਦੇਖਿਆ ਕਿ ਕਈ ਭੈਣਾਂ ਦੀਆਂ ਵੀਡੀਓਜ਼ ਡਿਲੀਟ ਕਰ ਰਹੇ ਨੇ, ਹੈ ਨਾ, ਜਿਹੜੇ ਸ਼ਰਾਰਤੀ ਅਨਸਰ ਹੈ। ਪਲੀਜ਼ ਇੱਦਾਂ ਨਾ ਕਰਿਆ ਕਰੋ, ਕਿਉਂਕਿ ਭੈਣਾਂ ਬਹੁਤ ਮੁਸ਼ਕਿਲ ਔਖੀਆਂ ਹੋ ਕੇ ਵਿਚਾਰੀਆਂ ਵੀਡੀਓ ਪਾਉਂਦੀਆਂ ਨੇ। ਦੇਖੋ, ਨਾਲੇ ਘਰ ਦਾ ਕੰਮ ਕਰਦੀਆਂ ਨੇ, ਹੈ ਨਾ, ਅਤੇ ਨਾਲੇ ਇੱਦਾਂ ਵੀਡੀਓ ਬਣਾਉਣੀ ਬੜਾ ਔਖਾ ਹੈ। ਉਹ ਇਹ ਯੂਟਿਊਬਰ ਹੀ ਜਾਣ ਸਕਦੇ ਨੇ ਕਿ ਇਹ ਕਿੰਨਾ ਔਖਾ ਹੈ ਵੀਡੀਓ ਬਣਾਉਣੀ, ਉਹਨੂੰ ਐਡਿਟ ਕਰਨਾ। ਇੱਕ ਤਾਂ ਕੰਮ ਬੰਦੇ ਨੇ ਫਟਾਫਟ ਕੰਮ ਕਰ ਲੈਣਾ, ਉਹ ਗੱਲ ਹੁੰਦੀ, ਇੱਕ ਕੈਮਰਾ ਲੈ ਕੇ ਮੋਬਾਈਲ ਰੱਖ ਕੇ ਕੰਮ ਕਰਨਾ ਬੜਾ ਔਖਾ ਹੁੰਦਾ। ਇਸ ਕਰਕੇ ਸਪੋਰਟ ਕਰਿਆ ਕਰੋ ਪਲੀਜ਼, ਕਿਸੇ ਦੀਆਂ ਲੱਤਾਂ ਨਾ ਖਿੱਚਿਆ ਕਰੋ। ਲੱਤਾਂ ਖਿੱਚਣ ਇਨ ਦਾ ਸੈਂਸ ਕਿ ਕਿਸੇ ਨੂੰ ਵੀ ਪਿੱਛੇ ਨਹੀਂ, ਮਤਲਬ ਡੀਗਰੇਡ ਨਹੀਂ ਕਰਨਾ ਚਾਹੀਦਾ, ਮੇਰਾ ਇਹ ਮਤਲਬ ਹੈ। ਅਤੇ ਬਾਕੀ ਹੋਰ ਮੇਰੀਆਂ ਭੈਣਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਅਰ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਅਤੇ ਜਿੰਨੇ ਮੇਰੇ ਭੈਣ ਭਰਾ ਜੁੜੇ ਨੇ ਬਹੁਤ ਵਧੀਆ ਨੇ, ਹਿੰਦੀ ਭੈਣਾਂ ਵੀ ਵਾ ਕਾਫੀ ਜੁੜੀਆਂ ਨੇ। ਅਤੇ ਤੁਸੀਂ ਵੀ ਸਾਰੀਆਂ ਭੈਣਾਂ ਮੇਰੇ ਤਰ੍ਹਾਂ ਦੇ ਇੱਦਾਂ ਰੈਸਪੀ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਚਾਵਲ ਜਿਹੜੀਆਂ ਬਾਹਰ ਸਾਡੇ ਪੰਜਾਬ ਦੀ ਰੈਸਪੀ ਸਿੱਖਣਾ ਚਾਹੁੰਦੀਆਂ, ਉਹ ਵੀ ਸਿੱਖ ਸਕਦੀਆਂ ਨੇ। ਅਤੇ ਲਓ ਜੀ, ਚੌਲ ਬਣ ਕੇ ਇੰਨੇ ਸੋਹਣੇ ਚੌਲ ਬਣੇ ਆ ਨਾ, ਬਹੁਤ ਵਧੀਆ ਚੌਲ ਬਣ ਗਏ ਨੇ। ਅਤੇ ਚਾਵਲ ਹੋ ਗਏ ਬਣ ਕੇ ਤਿਆਰ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਅੱਛੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਅੱਛੇ ਅੱਛੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਅਤੇ ਬਾਕੀ ਹੋਰ ਮੈਂ ਗੱਲ ਕਰਨਾ ਚਾਹੁੰਦੀ ਸੀਗੀ ਕਿ ਮੇਰੀ ਵੀਡੀਓ ਅੱਜ ਕੱਲ੍ਹ ਨਾ ਦੋ ਤਿੰਨ ਦਿਨ ਤੋਂ ਪੈ ਨਹੀਂ ਰਹੀਆਂ, ਅਤੇ ਸਿਹਤ ਥੋੜ੍ਹੀ ਜਿਹੀ ਹੈਗੀ ਆ ਇੱਦਾਂ, ਅਤੇ ਤਾਂ ਕਰਕੇ। Thank you so ਮੱਚ। ਜੇ ਥੋੜ੍ਹੀ ਜਿਹੀ ਵੀਡੀਓ ਅੱਛੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਤੁਹਾਨੂੰ ਫਿਰ। ਲਓ ਜੀ, ਚਾਵਲ ਬਣ ਕੇ ਹੋ ਗਏ ਤਿਆਰ।
Thank you so much. ਅਗਰ ਵੀਡੀਓ ਥੋੜ੍ਹੀ ਵੀ ਚੰਗੀ ਲੱਗੀ ਨਾ, ਸਾਰੇ ਜਣੇ ਲਾਈਕ ਸ਼ੇਅਰ ਜ਼ਰੂਰ ਕਰਿਓ ਪਲੀਜ਼। ਲਓ ਜੀ, ਚੌਲ ਬਣ ਕੇ ਹੋ ਗਏ ਤਿਆਰ ਅਤੇ ਹੁਣ ਖਾਂਦੇ ਆ, ਨਾਲੇ ਘਰਦਿਆਂ ਨੂੰ ਦਿੰਦੇ ਹਾਂ। ਅਤੇ ਹੁਣ ਨਾਲ ਨਾਲ ਮੈਂ ਰਾਜਮਾਂਹ ਨੂੰ ਤੜਕਾ ਲਾਉਣਾ ਅਤੇ ਸਵੇਰੇ ਮੈਂ ਨਿਊਟਰੀ ਵੀ ਭੇਈ ਹੋਈ ਸੀ ਕਿ ਵਰਿਆਮ ਦੇ ਟਿਫਨ 'ਤੇ ਪਾਉਣ ਲਈ, ਅਤੇ ਪਰ ਵਰਿਆਮ ਸਕੂਲ ਨਹੀਂ ਗਿਆ ਇਸ ਕਰਕੇ। ਅਤੇ ਜੀ ਇਹ ਮੈਂ ਰਾਈਸ ਨੂੰ ਮੈਂ ਜਿਹੜਾ ਚੱਕ ਕੇ ਦੇਖਿਆ ਸੀ, ਮੈਂ ਹੱਥ ਧੋ ਕੇ ਦੁਬਾਰਾ ਫਿਰ ਰਾਈਸ ਦੇਖਿਆ ਸੀ। ਦੇਖੋ ਜੀ, ਚਾਵਲ ਕਿੰਨੇ ਸੋਹਣੇ ਬਣ ਕੇ ਤਿਆਰ ਹੋ ਗਏ। ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ please. Thank you so much, thank you so much. Okay, bye bye, take care. ਆ ਜਾਓ ਜਿਨ੍ਹਾਂ ਨੇ ਚਾਵਲ ਖਾਣੇ, ਚਾਵਲ ਬਣ ਕੇ ਤਿਆਰ ਹੋ ਗਏ ਨੇ।